ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਹੈ, ਘਰੇਲੂ ਝੋਟੀ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਵੀਰੇ। ਵੀਰੇ ਨਾਮ ਆਪਣਾ ਕੇਵਲ ਸਿੰਘ, ਪਿੰਡ ਸਹਿਣਾ ਤੇ ਜ਼ਿਲ੍ਹਾ ਬਰਨਾਲਾ ਪੈਂਦਾ। ਆਪਣੇ ਸਹਿਣੇ ਤੋਂ 1.5 ਕਿਲੋਮੀਟਰ ਤੇ ਆਪਣੇ 2 ਕਿਲੋਮੀਟਰ ਪੈਂਦਾ ਮੱਲ੍ਹੀਆਂ ਤੋਂ ਜਟਾਣੇ ਕੋਠੇ ਤੇ।
ਜਟਾਣੇ ਕੋਠੇ ਪੈ ਗਏ।
ਹਾਂਜੀ ਹਾਂ।
ਮੋਬਾਈਲ ਨੰਬਰ ਜੀ ਆਪਣਾ?
76268 37309 ਵੀਰੇ।
76200
68 37309।
37309।
ਹਾਂਜੀ।
ਜਿਹੜੇ ਆਪਾਂ ਝੋਟੀ ਦੇਖੀ ਨੇ ਬਾਈ ਜੀ, ਸੂਆ ਕਿਹੜਾ ਸੂੰਦੀ ਹੈ ਇਹ?
ਇਹ ਦੂਜੇ ਸੂਏ ਆ ਵੀਰੇ, ਜੈਨੂਅਨ ਦੂਜਾ ਸੂਆ ਵੀਰੇ।
ਠੀਕ ਹੈ, ਜੈਨੂਅਨ ਦੂਜਾ ਸੂਆ, ਆਪਣੀ ਘਰ ਦੀ ਜੰਪਲੀ ਆ।
ਘਰ ਦੀ ਵੀਰੇ ਪਲੀ ਤੇ ਆ, ਪਹਿਲੇ ਸੂਏ ਆਪਣੇ ਕੋਲੇ ਦੀ ਕੱਟੀ ਖੜੀ ਆ, ਦੂਜੇ ਸੂਏ ਨੇ ਸੂਣਾ।
ਠੀਕ ਹੈ, ਬੱਚੇ ਦੇ ਆਪਣੇ ਸਾਰੇ ਹੈਗੇ ਆ ਬਾਹਰ ਹਨਾ।
ਹਾਂ ਹਾਂ, ਆਪਣੇ ਕੋਲ ਕੱਟੀ ਹੈਗੀ ਆ ਵੀਰੇ ਜੀ।
ਤੇ ਐਤਕੀ ਟੀਕਾ ਕਿਹੜਾ ਲੱਗਿਆ ਇਹਦੇ?
ਐਤਕੀ ਟੀਕਾ ਵੀਰੇ ਵਧੀਆ ਕਹਿ ਕੇ ਭਰਾਇਆ ਜੀ, ਪੂਰਾ ਮਹਿੰਗਾ, ਐਵੇਂ ਗੱਪ ਮਾਰੀ ਜਾਈ ਨਹੀਂ, ਆਪਣੇ ਕੋਲ ਰਿਕਾਰਡ ਹੈ ਨਹੀਂ, ਯਾਨੀ ਚੰਗਾ ਟੀਕਾ ਭਰਾਇਆ।
ਠੀਕ ਹੈ, ਤੇ ਅੱਜ ਦਿਨ ਕਹਿ ਲੈ ਜੂ ਸੂਣ ਦੇ?
ਅੱਜ ਇਹਦੇ ਵੀਰੇ 20 ਤਰੀਕ ਨੂੰ ਦਿਨ ਪੂਰੇ ਆ।
ਅੱਜ ਹੋ ਗਈ 16, 4 ਦਿਨ ਬਾਕੀ ਆ।
ਹਾਂ, 4 ਦਿਨ ਰਹਿੰਦੇ, ਇੱਕ ਦੋ ਦਿਨ ਵੱਧ ਲੈ ਜੇ ਬਸ।
ਪਹਿਲੇ ਸੂਏ ਆਪਾਂ ਦੁੱਧ ਕਿੰਨਾ ਚੋਇਆ ਇਹਦਾ?
ਪਹਿਲੇ ਸੂਏ ਵੀਰੇ ਗੱਪ ਮਾਰਨ ਨੂੰ ਚਾਹੇ ਮਾਰੀ ਜਾਈ, ਜਾਣੀ 11-12 ਲੀਟਰ ਆਮ ਸੇਵਾ ਤੇ ਹੀ ਚੋਈ ਗਏ।
12 ਲੀਟਰ।
ਹਾਂ, 12 ਲੀਟਰ।
ਐਤਕੀ ਅੰਦਾਜ਼ਾ ਜਿਹਾ ਵੀ ਕਿਲੋ 1.5 ਕਿਲੋ ਗਵੈਸ।
ਹਾਂ ਹਾਂ ਵੀਰੇ, 14 14 ਦੀ ਉਮੀਦ ਹੈ ਇਸ ਵਾਰ ਦੀ।
ਠੀਕ ਹੈ, ਚੋਣ ਚਵਾ ਧਾਰ ਤੁਰ ਪੋਲੀ ਆ।
ਚੋਣ ਚਾਣ ਵੀਰੇ ਜਮਾਨ 100% ਪੂਰੀ ਆਪਣੀ ਗਾਰੰਟੀ ਆ, ਕੋਈ ਭਾਰ ਦੀ, ਕੋਈ ਧਾਰ ਦੀ ਕੋਈ ਪ੍ਰੋਬਲਮ ਨਹੀਂ ਹੈ।
ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਜਾਇਜ਼ ਚੀਜ਼ ਦੇ ਹਿਸਾਬ ਨਾਲ ਤੋਰੇ ਬਾਹਰ ਨੂੰ।
ਹਾਂ ਹਾਂ, ਜਾਇਜ਼ ਆ ਚੀਜ਼।
ਸੋ ਵੀਰੋ ਸਿੰਗ ਮੂੰਹ ਮੱਥਾ ਝੋਟੀਆਂ ਦੇਖ ਸਕਦੇ ਹੋ, ਪੂਰੀ ਚੰਗੀ ਰਾਜੀ ਸਮੀ ਪਲੀ ਵੀ, ਦੂਜਾ ਸੂਆ ਸੂੰਦੀ ਆ, ਜਿਹਨੂੰ ਪੰਜਾਬੀ 'ਚ ਕਹਿੰਦੇ ਮੰਜਾ ਇਹਦਾ ਝੋਟੀ ਦੇ ਉੱਪਰ, ਉਸ ਲੈਵਲ ਦੀ ਝੋਟੀ ਆ। ਰਾਜੀ ਸਹਿ ਸੂ ਝੋਟੀ ਦਾ ਪੂਰਾ ਫੁੱਲ ਆ। ਤੇ 4 ਦਿਨ ਇਹਦੇ ਦਿਨ ਪੂਰੇ ਬਾਕੀ ਆ, 1-2 ਦਿਨ ਲਗਭਗ ਉੱਪਰ ਵੀ ਲੈ ਸਕਦੀ ਹੈਗੀ। ਸੋ ਇਹਦੇ ਲੇਵੇ ਦੀ ਬਣਾਵਟ ਵਗੈਰਾ ਦੇਖੀਏ ਆਪਾਂ, ਸੋਹਣਾ ਮੁੱਠੀ ਵਾਲਾ ਥਣਾਂ, ਸਾਫ ਸੁਥਰਾ ਤੇ ਪਤਲੀ ਚਮੜੀ ਜਾਏਗੀ। ਨਾਰਮਲ 13-14 ਕਿਲੋ ਦੁੱਧ ਆਰਾਮ ਨਾਲ ਪਾਉਣ ਵਾਲੀ ਝੋਟੀ ਹੈਗੀ ਆ। ਸੋ ਲੇਵਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ, ਸੋਹਣਾ ਲੇਵਾ। ਤੇ ਬਾਕੀ ਆ ਵੀਰਾਂ ਦੇ ਪੰਜ ਚਾਰ ਨਾਗ ਹੋਰ ਰੱਖਿਆ ਵਾ। ਕੱਟੀ ਵੀ ਇਹਦੀ ਘਰੇ ਖੜੀ ਆ, ਵਧੀਆ ਬੱਚੇ ਪਾਉਂਦੀ ਆ ਹਨਾ।
ਹਾਂ ਹਾਂ ਵੀਰੇ, ਉਹ ਕੱਟੀ ਖੜੀ ਆ ਗੱਡੀ ਕੋਲੇ, ਉਹਦੇ ਪਹਿਲੀ ਕੱਟੀ ਆ, ਇਸੇ ਤੋਂ ਹੀ ਆ।
ਠੀਕ ਹੈ, ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਦੇਤਾ ਸੀਗਾ ਇਹਨੇ?
ਵੀਰੇ ਇਹਨੇ ਗੱਭਣ ਹੋਣ ਤੋਂ ਬਾਅਦ 7 ਮਹੀਨਿਆਂ ਤੱਕ ਚੋਈ ਆ ਜੀ।
7 ਮਹੀਨੇ ਆਪਾਂ ਝੋਲੀ ਹਨਾ।
ਹਾਂ ਹਾਂ, 7 ਮਹੀਨੇ ਵਧੀਆ ਦੁੱਧ ਦੇਈ ਗਈ ਆ, ਕੋਈ ਇਹੋ ਜਿਹੀ ਦਿੱਕਤ ਨਹੀਂ, ਕੋਈ ਧਾਰ ਦੀ, ਕੋਈ ਭਾਰ ਭੂਰ ਦੀ, ਆਪਣੀ 100% ਗਾਰੰਟੀ ਆ।
ਠੀਕ ਹੈ, ਨੰਬਰ ਬੋਲਿਓ ਦੁਬਾਰੇ ਆਪਣਾ।
76268 37309 ਵੀਰੇ।
ਪਿੰਡ ਸਹਿਣਾ, ਜਟਾਣੇ ਕੋਠੇ ਪੈ ਗਏ।
ਹਾਂਜੀ ਹਾਂਜੀ, ਟਾਣੇ ਕੋਠੇ।
ਠੀਕ ਹੈ, ਜ਼ਿਲ੍ਹਾ ਬਰਨਾਲਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।